ਦੋ ਫੋਰਮਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਅੱਜ ਕਾਲ ਦਿੱਤੀ ਗਈ ਸੀ ਕਿ ਪੰਜਾਬ ਪੂਰਾ ਬੰਦ ਕਰਨਾ। ਜਿੰਨੇ ਵਪਾਰੀ ਹੈ, ਦੁਕਾਨਦਾਰ ਹੈ, ਅੱਜ ਉਹਨਾਂ ਨੇ ਸਾਰੀਆਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ। ਸਰਦਾਰ ਜਗਜੀਤ ਸਿੰਘ ਦੇ ਡੱਲੇਵਾਲ ਦੇ ਹੱਕ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ। ਅੱਜ ਸਾਡੇ ਨਾਲ ਆਗੂ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪ੍ਰਧਾਨ ਜੀ, ਤੁਸੀਂ ਕਹਿੰਦੇ 2 ਤਰੀਕ ਨੂੰ ਅਸੀਂ ਜਾ ਰਹੇ ਹਾਂ ਉੱਥੇ ਖਨੌਰੀ ਬਾਰਡਰ ਤੇ ਜਾ ਰਹੇ ਹੋ ਤੁਸੀਂ?
ਨਹੀਂ, 2 ਨੂੰ ਸਾਡਾ ਜੀ ਇੱਥੇ ਸਾਡੀ ਸੂਬਾ ਕਮੇਟੀ ਆ ਰਹੀ ਹੈ, ਉਹ ਸਾਡੀ ਮੀਟਿੰਗ ਹੈ ਇੱਥੇ ਗੁਰਦੁਆਰਾ ਸਾਹਿਬ।
ਗੁਰਦੁਆਰਾ 4 ਨੂੰ ਜਾ ਰਹੇ ਹੋ ਤੁਸੀਂ?
4 ਨੂੰ ਜਾ ਰਹੇ ਹਾਂ ਜੀ ਅਸੀਂ ਟਵਾਣਾ। ਟਵਾਣਾ ਜਾ ਰਹੇ ਹਾਂ ਅਸੀਂ 4 ਨੂੰ, ਜੋ ਸਾਡੀ ਸੰਯੁਕਤ ਮੋਰਚੇ ਦੀ ਕਾਲ ਆ ਪੂਰੇ ਭਾਰਤ ਦੀਆਂ ਜਥੇਬੰਦੀਆਂ ਦੀ। ਉੱਥੇ ਰੈਲੀ ਆ, ਜੋ ਅਸੀਂ ਇੱਕ ਦਿਨ ਦੀ ਰੈਲੀ ਕਰਕੇ ਆਉਣੀ ਆ। ਜਿਹੜੀ ਇੱਥੋਂ ਦੀ ਕੇਂਦਰ ਦੀ ਮੋਦੀ ਸਰਕਾਰ ਜੋ 10-11 ਮਹੀਨਿਆਂ ਤੋਂ ਲੈ ਕੇ ਸਾਡੇ ਉੱਥੇ ਦੋ ਫੋਰਮਾਂ ਲੜ ਰਹੀਆਂ, ਸਿੰਘੂ ਬਾਰਡਰ ਤੇ ਖਨੌਰੀ ਬਾਰਡਰ, ਉਹਨਾਂ ਦੀ ਗੱਲ ਨਹੀਂ ਸੁਣ ਰਹੀ। ਉਸ ਦੇ ਸਬੰਧ ਦੇ ਵਿੱਚ ਜੋ ਕਿ ਪੂਰਾ ਟਵਾਣਾ ਦੇ ਵਿੱਚ ਬਹੁਤ ਵੱਡੀ ਅਸੀਂ ਉੱਥੇ ਮਹਾਂ ਰੈਲੀ ਕਰਨ ਜਾ ਰਹੇ ਹਾਂ, ਪੂਰੇ ਸੰਯੁਕਤ ਮੋਰਚੇ ਦੀ ਕਾਲ ਤੇ ਪੂਰੇ ਭਾਰਤ ਦੀਆਂ ਜਥੇਬੰਦੀਆਂ।
ਜਿਹੜੇ 11 ਮਹੀਨੇ ਬੈਠੀ ਨੂੰ ਹੋ ਗਿਆ ਕਿਸਾਨ ਜਥੇਬੰਦੀ ਨੂੰ ਉੱਥੇ ਸਿੱਧੂਪੁਰ ਬੈਠੀ ਹੈ, ਕੀ ਤੁਹਾਡੀ ਇੱਕ ਦਿਨ ਦੀ ਰੈਲੀ ਕਰਨਾ ਜਿਹੜੀ ਸੈਂਟਰ ਸਰਕਾਰ ਹੈ ਉਹ ਗੱਲ ਮੰਨ ਜੂਗੀ?
ਵੇਖੋ ਜੀ, ਜਦੋਂ ਕੋਈ ਵੀ ਆਪਦਾ ਆਪਦਾ ਐਕਸ਼ਨ ਕਰਦਾ ਹੈ, ਜਿਵੇਂ ਹੁਣ ਅਸੀਂ ਦਿੱਲੀ ਤਿੰਨ ਉਦੋਂ ਕਾਲੇ ਕਾਨੂੰਨਾਂ ਬਾਰੇ 13 ਮਹੀਨੇ ਲੜੇ ਆ, ਉਦੋਂ ਹੁਣ ਸਾਡੇ ਤੇ ਟੂਲ ਪਲਾਜ਼ੇ ਵੀ ਬੰਦ ਕੀਤੇ ਹੋਏ ਸੀ, ਭਾਜਪਾ ਦੇ ਸਾਡੇ ਘਰ ਵੀ ਘੇਰੇ ਹੋਏ ਸੀ। ਕਿਉਂ ਉਹ ਜਿਹੜਾ ਵੀ ਕੋਈ ਸਾਡਾ ਐਕਸ਼ਨ ਹੁੰਦਾ ਹੈ, ਉਹਦਾ ਦਬਾਅ ਤਾਂ ਸਰਕਾਰ ਤੇ ਬਣਦਾ ਹੀ ਹੈ ਨਾ। ਇਹ ਲੜਾਈ ਹੈ, ਕਿਸੇ ਢੰਗ ਨਾਲ ਕੋਈ ਵੀ ਲੜ ਸਕਦਾ ਹੈ। ਜਿਵੇਂ ਠੀਕ ਆ, ਉਹ ਉਧਰ ਬੈਠੇ ਬਾਰਡਰਾਂ ਤੇ ਲੜ ਰਹੇ ਆ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਤਾਲਮੇਲ ਮੇਦਰ ਕਰ ਰਹੇ ਹਾਂ। ਕਿਉਂ ਇਸ ਦਾ ਦਬਾਅ ਜਦੋਂ ਲੋਕ ਉੱਠਦੇ ਆ, ਜਦੋਂ ਲਹਿਰਾਂ ਜੋ ਕਿਸਾਨ ਜਥੇਬੰਦੀਆਂ ਲੜਦੀਆਂ ਹੈ, ਉਹ ਕਿਸੇ ਤਰ੍ਹਾਂ ਦਾ ਵੀ ਐਕਸ਼ਨ ਕਰਨ, ਉਹ ਸਰਕਾਰਾਂ ਤੇ ਦਬਾਅ ਬਣਦਾ ਹੀ ਆ ਉਹਨਾਂ ਦਾ।
ਇਕੱਠੇ ਕਿਉਂ ਨਹੀਂ ਹੁੰਦੇ ਲੋਕ? ਬਾਰ-ਬਾਰ ਪਿੰਡਾਂ ਵਾਲੇ ਵੀ ਕਹਿ ਰਹੇ, ਲੋਕ ਸਾਰੇ ਹੀ ਕਹਿ ਰਿਹਾ ਵੀ ਇਕੱਠੇ ਹੋ ਜਾਓ, ਇਕੱਠੇ ਹੋਣ ਦਾ ਹੁਣ ਮੌਕਾ, ਜੇ ਤੁਸੀਂ ਅੱਡੋ ਅੱਡੀ ਹੋ ਗਏ ਤੇ ਸਾਰਿਆਂ ਦੇ ਕੁੱਟ ਪੈਣੀ ਆ। ਇਕੱਠੇ ਹੋ ਜਾਓ, ਇਕੱਠੇ ਹੋ ਕੇ ਆਪਾਂ ਜਿਹੜਾ ਮੋਰਚਾ ਜਿੱਤਿਆ ਜਾ ਸਕਦਾ। ਐਡਾ ਮੋਰਚਾ ਖੜਾ ਕਰਨ ਤੇ ਬੜਾ ਟਾਈਮ ਲੱਗੂਗਾ ਜੇ ਹਾਰ ਗਏ ਤਾਂ।
ਵੇਖੋ ਜੀ, ਗੱਲ ਇਹ ਆ ਵੀ ਜੇ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟਿਆ ਵੀ ਜੇ ਅਸੀਂ ਉਦੋਂ ਦਿੱਲੀ ਵਾਲਾ ਅੰਦੋਲਨ ਲੜਿਆ ਹੈ, ਉਦੋਂ ਕਿਹੜਾ ਅਸੀਂ ਦਿੱਲੀ ਬੈਠ ਕੇ ਹੀ ਸਾਰੇ ਲੜੀ ਜਾਂਦੇ ਸੀ? ਉਦੋਂ ਵੀ ਸਾਡਾ ਇੱਧਰ ਪੰਜਾਬ ਦੇ ਵਿੱਚ ਥਾਂ ਥਾਂ ਤੇ ਵੱਖ-ਵੱਖ ਥਾਵਾਂ ਤੇ ਚੱਲਦਾ ਸੀ। ਕਿਉਂ ਮੋਰਚਾ, ਕਿਉਂ ਜਥੇਬੰਦੀਆਂ ਦਾ ਆਪਦਾ ਆਪਦਾ ਢੰਗ ਹੈ, ਲੜਨ ਦਾ ਤਰੀਕਾ ਹੈ। ਜਿਵੇਂ ਉਧਰ ਬਾਰਡਰਾਂ ਤੇ ਲੜ ਰਹੀਆਂ, ਅਸੀਂ ਉਹਨਾਂ ਦੇ ਤਾਲਮੇਲ ਮੇਦਰ ਐਕਸ਼ਨ ਕਰ ਰਹੇ ਹਾਂ, ਅਸੀਂ ਲੜ ਰਹੇ ਹਾਂ, ਸਰਕਾਰ ਨੂੰ ਦਿਖਾ ਰਹੇ ਹਾਂ। ਅੱਜ ਦਾ ਵੀ ਜੋ ਸਾਡਾ ਐਕਸ਼ਨ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ, ਪੂਰੇ ਪੰਜਾਬ ਦੇ ਵਿੱਚ ਬਲਾਕ ਪੱਧਰੀ ਅੱਜ ਅਸੀਂ ਪੂਤਲੇ ਮੋਦੀ ਦੇ ਸਾੜੇ ਆ ਵੀ ਉਹਨਾਂ ਨੂੰ 10 ਮਹੀਨੇ ਹੋ ਗਏ ਆ ਬੈਠਿਆਂ ਨੂੰ, ਉਹਨਾਂ ਦੀ ਗੱਲ ਸੁਣਨ ਤੇ ਉਹ ਗੱਲ ਨਿਬੇੜਨ ਉਹਨਾਂ ਦੀ, ਜਲਦੀ ਤੋਂ ਜਲਦੀ ਉਹਨਾਂ ਦੀ ਮੰਗਾਂ ਮੰਨਣ ਜਿਹੜੀਆਂ ਮੰਗਾਂ ਹੈਗੀਆਂ, ਕਿ ਉਹ ਮੰਗਾਂ ਵੀ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਹੈ।
ਨਹੀਂ, ਜਿਵੇਂ ਤੁਸੀਂ ਪਹਿਲਾਂ ਇਕੱਠੇ ਹੋਏ ਸੀ ਦਿੱਲੀ, ਹੁਣ ਉਵੇਂ ਇਕੱਠੇ ਕਿਉਂ ਨਹੀਂ ਹੁੰਦੇ ਤੁਸੀਂ ਸਾਰੇ? ਉਦੋਂ ਵੀ ਇਕੱਠੇ ਹੋਏ ਸੀ, 33 ਜਥੇਬੰਦੀਆਂ ਬੈਠੀਆਂ ਸੀ, 35 ਉਦੋਂ, ਹੁਣ ਕਿਉਂ ਨਹੀਂ ਇਕੱਠੇ ਹੁੰਦੇ ਤੁਸੀਂ ਉਵੇਂ?
ਵੇਖੋ ਜੀ, ਚਲੋ ਠੀਕ ਆ, ਸਾਡੇ ਸਾਥੀਆਂ ਦਾ ਜਿਵੇਂ ਉਹਨਾਂ ਨੂੰ ਬਾਰਡਰਾਂ ਤੇ ਬੈਠ ਕੇ ਚੰਗਾ ਲੱਗਿਆ, ਉਹਨਾਂ ਨੇ ਆਪਦੇ ਹਿਸਾਬ ਨਾਲ ਲੜਾਈ ਲੜੀ ਹੈ। ਜੋ ਸੰਯੁਕਤ ਮੋਰਚਾ ਭਾਰਤ ਦਾ, ਜੋ ਪੰਜਾਬ ਦਾ ਸੰਯੁਕਤ ਮੋਰਚਾ ਹੈ, ਜੋ ਵੀ ਉਹਨਾਂ ਨੇ ਜੋ ਕਾਲ ਆਉਂਦੀ ਹੈ ਬਰਾਬਰ ਦੇ ਉਹਦੇ ਤਾਲਮੇਲ ਮੇ ਸੰਯੁਕਤ ਮੋਰਚਾ ਲੜ ਹੀ ਰਿਹਾ ਸਦਾ, ਜੋ 10 ਮਹੀਨਿਆਂ ਤੋਂ ਉੱਥੇ ਲੜ ਰਿਹਾ। ਤਾਂ ਇੱਧਰ ਸੰਯੁਕਤ ਮੋਰਚੇ ਦੀਆਂ ਕਾਲਾਂ ਤੇ ਵੀ ਅਸੀਂ ਬਹੁਤ ਐਕਸ਼ਨ ਉਹਨਾਂ ਨੂੰ ਦੇ ਚੁੱਕੇ ਹਾਂ, ਪੂਤਲੇ ਫੂਕ ਚੁੱਕੇ ਹਾਂ, ਅਸੀਂ ਰੇਲਾਂ ਰੋਕ ਚੁੱਕੇ ਹਾਂ ਉਹਨਾਂ ਦੇ। ਇਸ ਕਰਕੇ ਅਸੀਂ ਉਹਨਾਂ ਦੇ ਤਾਲਮੇਲ ਵਿੱਚ ਕਰੀ ਜਾਂਦੇ ਹਾਂ, ਜਿੰਨੀਆਂ ਵੀ ਜਥੇਬੰਦੀਆਂ ਆਪਣਾ ਕਰਦੀਆਂ ਆਪਣੇ ਆਪਣੇ ਥਾਂ ਤੇ।
ਹਾਂਜੀ ਪ੍ਰਧਾਨ ਜੀ।
ਹਾਂਜੀ, ਤੁਹਾਡਾ ਜਿਹੜਾ ਹੈਗਾ ਸੱਚ ਦੀ ਸੱਚ ਦੀ ਪੜਤਾਲ ਨਿਊਜ਼ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਕਵਰੇਜ ਕਰਨ ਵਾਸਤੇ ਆਏ ਹੋ।
ਹਾਂ, ਸੱਚ ਦੀ ਪੜਤਾਲ।
ਬਾਕੀ ਜਿਵੇਂ ਤੁਸੀਂ ਗੱਲ ਕੀਤੀ ਸੀਗੀ ਵੀ ਇਹ ਜਿਹੜੀਆਂ ਹੈਗੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ। ਇਹ ਜਦੋਂ ਕੋਈ ਵੀ ਸੰਘਰਸ਼ ਕਿਤੋਂ ਵੀ ਉੱਠਦਾ ਹੈ, ਇਹ ਜਿਹੜਾ ਹੈਗਾ ਆਪਣੋ ਆਪਣੇ ਰੂਲ ਅਸੂਲ ਦੇ ਹਿਸਾਬ ਕਿਤਾਬ ਨਾਲ ਜਥੇਬੰਦੀਆਂ ਦਾ ਜਿਹੜਾ ਹੈਗਾ ਉਸ ਤਰ੍ਹਾਂ ਸੰਘਰਸ਼, ਉਸ ਤਰ੍ਹਾਂ ਪ੍ਰਦਰਸ਼ਨ ਕਰਦੇ ਆ। ਉਦੋਂ ਜਿਹੜੀ ਤੁਸੀਂ ਗੱਲ ਕੀਤੀ ਵੀ ਜਦੋਂ ਆਪਾਂ ਦਿੱਲੀ ਗਏ ਸੀ, ਦਿੱਲੀ ਜਾਣ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ। 3 ਮਹੀਨੇ ਪਹਿਲਾਂ ਆਪਾਂ ਇੱਥੇ ਰੇਲਵੇ ਟਰੈਕ ਰੋਕੇ, ਫਿਰ ਆਪਾਂ ਜਿਹੜਾ ਹੈਗਾ ਭਾਜਪਾ ਦੇ ਆਗੂਆਂ ਦੇ ਘਰਾਂ ਦੇ ਘਿਰਾਓ ਕੀਤੇ ਹੋਏ ਸੀਗੇ। ਉਦੋਂ ਜਿਹੜਾ ਸੀ ਆਪਾਂ ਸੰਯੁਕਤ ਮੋਰਚਾ ਸੀਗਾ, ਉਦੋਂ ਸੰਯੁਕਤ ਮੋਰਚੇ ਦੇ ਵਿੱਚ ਸਾਰੀਆਂ ਜਿਹੜੀਆਂ ਲਗਭਗ ਆਪਣੇ ਭਾਰਤ ਦੀਆਂ 560 ਤੋਂ 70 ਜਥੇਬੰਦੀਆਂ ਸੀਗੀਆਂ, ਉਹਨਾਂ ਦਾ ਇਕਜੁੱਟ ਸੀਗਾ, ਏਕਾ ਸੀਗਾ। ਬਾਕੀ ਜਿਹੜੀ ਹੁਣ ਆਪਣੇ ਦੋ ਫੋਰਮ ਉੱਥੇ ਆਪਣੇ ਸਿੰਘੂ ਤੇ ਖਨੌਰੀ ਬਾਰਡਰ ਤੇ ਲੜ ਰਹੇ ਆ, ਉਹ ਆਪਣੇ ਢੰਗ ਦੇ ਹਿਸਾਬ ਕਿਤਾਬ ਨਾਲ ਲੜ ਰਹੇ ਆ, ਕਿਉਂਕਿ ਉਹਨਾਂ ਨੇ ਜਿਹੜਾ ਸੀਗਾ ਗੈਰ ਸੰਯੁਕਤ ਮੋਰਚਾ ਬਣਾਇਆ, ਉਹਨਾਂ ਨੂੰ ਪਹਿਲੀ ਗੱਲ ਤਾਂ ਇਹਦੀ ਕੋਈ ਜ਼ਰੂਰਤ ਨਹੀਂ ਸੀਗੀ। ਜਿਹੜੀ ਤੁਸੀਂ ਗੱਲ ਕਰਦੇ ਆ, ਹੁਣ ਉਹ ਦੋ ਫੋਰਮਾਂ ਦੀ ਜਿਹੜੀ ਲੜਾਈ ਹੈ, ਆਪਾਂ ਉਹਦੇ ਜਿਹੜਾ ਹੈਗਾ ਸਬੰਧ ਦੇ ਵਿੱਚ, ਉਹਨਾਂ ਦੀ ਹਮਾਇਤ ਦੇ ਵਿੱਚ ਪੰਜਾਬ ਦੇ ਵਿੱਚ 10 ਮਹੀਨਿਆਂ ਤੋਂ ਵੱਖ-ਵੱਖ ਤਰ੍ਹਾਂ ਦੇ ਐਕਸ਼ਨ ਕੀਤੇ ਆ। ਆਪਾਂ ਉਹਦੇ ਨਾਲ ਤਾਲਮੇਲ ਮੈਂ ਐਕਸ਼ਨ ਕਰਦੇ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਜੇ ਆਪਾਂ ਉੱਥੇ ਜਾ ਕੇ ਆਪਾਂ ਲੜਾਈ ਲੜਾਂਗੇ ਬਾਰਡਰ ਤੇ, ਆਪਾਂ ਤਾਂ ਹੀ ਆਪਾਂ ਜਿੱਤ ਸਕਦੇ ਆ। ਆਪਾਂ ਇੱਥੇ ਬੈਠੇ ਵੀ ਸੰਘਰਸ਼ ਉਹਨਾਂ ਦੇ ਨਾਲ ਲੜਾ ਰਹੇ ਆ, ਉਹਨਾਂ ਦੇ ਨਾਲ ਆਪਣੀ ਪੂਰੀ ਹਮਾਇਤ ਹੈ। ਬਾਕੀ ਜਥੇਬੰਦੀਆਂ ਦੇ ਅੱਡੋ ਅੱਡੀ ਰੂਲ ਅਸੂਲ ਹੁੰਦੇ ਆ ਵੀ ਆਪਾਂ ਕਿਹੜੇ ਥਾਂ ਤੇ ਜਾ ਕੇ ਪ੍ਰਦਰਸ਼ਨ ਕਰਨਾ ਹੈ, ਕਿਹੜੇ ਥਾਂ ਤੇ ਆਪਾਂ ਜਿਹੜਾ ਹੈਗਾ ਆਪਾਂ ਸਰਕਾਰ ਨੂੰ ਆਪਣਾ ਦਬਾਅ ਪਾਉਣਾ ਚਾਹੁੰਦੇ ਆ। ਇਸੇ ਤਰ੍ਹਾਂ ਜਦੋਂ ਆਪਾਂ ਅੰਨਾ ਹਜ਼ਾਰੇ ਬੈਠਾ ਸੀ ਦਿੱਲੀ ਦੇ ਵਿੱਚ ਭੁੱਖ ਹੜਤਾਲ ਤੇ, ਉਹਨਾਂ ਨੇ ਅੰਨਾ ਹਜ਼ਾਰਾ ਜੀ ਨੇ ਇਹ ਕਿਹਾ ਸੀਗਾ ਵੀ ਦਿੱਲੀ ਪਹੁੰਚਣ ਦੀ ਤੁਹਾਨੂੰ ਕੋਈ ਲੋੜ ਨਹੀਂ, ਜੇ ਤੁਸੀਂ ਮੇਰੀ ਹਮਾਇਤ ਕਰਨੀ ਹੈ, ਤੁਸੀਂ ਜੈਤੋ ਬੈਠੇ ਆ, ਜੈਤੋ ਪਿੰਡ ਦੇ ਵਿੱਚ ਆ, ਤੁਸੀਂ ਜੈਤੋ ਸ਼ਹਿਰ ਦੇ ਵਿੱਚ ਬੈਠ ਜਾਓ, ਤੁਸੀਂ ਹੋਰ ਕਿਤੇ ਬਾਜੇਖਾਨੇ ਪਿੰਡ ਦੇ ਹੋ ਆ, ਬਾਜੇਖਾਨੇ ਪਿੰਡ ਦੇ ਵਿੱਚ ਬੈਠ ਜਾਓ, ਹਮਾਇਤ ਮੇਰੀ ਹੋ ਜਾਊਗੀ। ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਜਿਹੜਾ ਹੈਗਾ ਜਿਹੜਾ ਮਿੰਟੋ ਮਿੰਟੀ ਜਿਹੜੀਆਂ ਖਬਰਾਂ ਪਹੁੰਚਦੀਆਂ, ਇਹ ਤੇ ਕੋਈ ਲੁਕੀ ਛਿਪੀ ਗੱਲ ਨਹੀਂ ਰਹਿੰਦੀ ਵੀ ਕਿਹੜੀ ਜਥੇਬੰਦੀ ਕੀ ਕਰ ਰਹੀ ਹੈ ਤੇ ਕਿਹੜੀ ਜਥੇਬੰਦੀ ਕੀ ਕਰ ਰਹੀ ਹੈ। ਆਪਾਂ ਇਸੇ ਦੇ ਵਿੱਚ ਜਿਹੜਾ ਹੈਗਾ 10 ਮਹੀਨਿਆਂ ਤੋਂ ਉਹਨਾਂ ਦੇ ਤਾਲਮੇਲ ਮੇ ਐਕਸ਼ਨ ਦੇ ਨਾਲ ਐਕਸ਼ਨ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਹਾਂ।
ਪ੍ਰਧਾਨ ਜੀ, ਜਿਵੇਂ ਤੁਸੀਂ ਸੰਘਰਸ਼ ਤੁਸੀਂ ਕਰ ਰਹੇ ਹੋ, ਤੁਸੀਂ ਰੇਲਾਂ ਵੀ ਰੋਕ ਰਹੇ ਹੋ, ਤੁਸੀਂ ਜਿਵੇਂ ਪਾਈਪਲਾਈਨ ਪੈ ਰਹੀ ਹੈ ਉਧਰਲੇ ਪਾਸੇ, ਪ੍ਰਧਾਨ ਦਾ ਵੀ ਇਹੀ ਸੀ, ਲੜਾਈ ਸਾਡੀ ਸੇਮ ਆ, ਲੜਨ ਦਾ ਤਰੀਕਾ ਅਲੱਗ-ਅਲੱਗ ਹੈ। ਜੇ ਇਹੀ ਤੁਸੀਂ ਸਾਰੇ ਕਿਸਾਨ ਇਕੱਠੇ ਬੈਠੋ, ਜਿਹੜੀ ਸਰਕਾਰ, ਮੋਦੀ ਸਰਕਾਰ ਝੁਕੀ ਨਹੀਂ, ਸ਼ਾਇਦ ਝੁਕ ਜੇ।
ਜਿਹੜੀ ਤੁਸੀਂ ਇਕੱਠੇ ਹੋਣ ਦੀ ਗੱਲ ਕਰ ਰਹੇ ਆ ਵਾਰ-ਵਾਰ, ਕਿਵੇਂ ਕਹਿ ਸਕਦੇ ਆ ਵੀ ਅਸੀਂ ਇਕੱਠੇ ਨਹੀਂ? ਜਦੋਂ ਵੀ ਕੋਈ ਪ੍ਰੋਗਰਾਮ ਕਰਦਾ ਵੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਕੋਈ ਵੀ ਉਹਨਾਂ ਦਾ ਦੋਨੇ ਫੋਰਮਾਂ ਦਾ ਇਹੋ ਜਿਹਾ ਪ੍ਰੋਗਰਾਮ ਨਹੀਂ ਹੋਣਾ ਜਦੋਂ ਬੀਕੇਯੂ ਏਕਤਾ ਉਗਰਾਹਾਂ ਨੇ ਉਹਨਾਂ ਨਾਲ ਕੋਈ ਤਾਲਮੇਲਮਾ ਪ੍ਰੋਗਰਾਮ ਨਾ ਕੀਤਾ ਹੋਵੇ। ਹੁਣ ਲੰਘੀ 23 ਤਰੀਕ ਨੂੰ ਵੀ ਤੁਹਾਡੇ ਧਿਆਨ 'ਚ ਆ, ਸੰਯੁਕਤ ਮੋਰਚੇ ਨੇ ਉਹਨਾਂ ਦੇ ਹਮਾਇਤ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਵੱਡੇ ਧਰਨੇ ਲਾ ਕੇ ਮੰਗ ਪੱਤਰ ਦਿੱਤੇ ਪੂਰੇ ਭਾਰਤ ਦੇ ਵਿੱਚ।
ਤੇ ਕਿਉਂਕਿ ਜਿਹੜੇ ਉਹ ਆਪਣੇ ਸਾਥੀ ਬੈਠੇ ਆ ਕਿਸਾਨ ਵੀਰ, ਉਹ ਵੀ ਐਮਐਸਪੀ ਕਾਨੂੰਨੀ ਗਾਰੰਟੀ ਕਾਨੂੰਨ ਬਣਾਉਣ ਦੀ ਖਾਤਰ ਬੈਠੇ ਆ, ਤੇ ਇਧਰ ਦੂਜੇ ਬੀਜੇਪੀ ਦੀ ਸਰਕਾਰ ਵੱਲੋਂ ਉਹੀ ਤਿੰਨ ਕਾਨੂੰਨਾਂ ਵਾਲਾ ਚੋਰ ਮੋਰੀ ਰਾਹੀਂ ਉਹੀ ਖਰੜਾ ਦੁਬਾਰੇ ਲਾਗੂ ਕੀਤਾ। ਹੁਣ ਜਿਹੜਾ ਕਿ ਵਿਰੋਧ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ। ਜਿਹੜੀ ਤੁਸੀਂ ਗੱਲ ਕਰਦੇ ਸੀ ਢਿਆਣੇ ਹਰਿਆਣੇ ਦੀ, 4 ਜਨਵਰੀ ਨੂੰ ਸੰਯੁਕਤ ਮੋਰਚੇ ਵੱਲੋਂ ਬਹੁਤ ਵੱਡਾ ਭਾਰੀ ਮਹਾਰੈਲੀ ਕੀਤੀ ਜਾ ਰਹੀ ਆ, ਕਿਉਂਕਿ ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ, ਉੱਥੇ ਉਹਨਾਂ ਨੂੰ ਖਰੜਾ ਲਾਗੂ ਕਰਨਾ ਸੌਖਾ, ਤੇ ਇਸੇ ਕਰਕੇ ਸੰਯੁਕਤ ਮੋਰਚੇ ਨੇ ਹਰਿਆਣੇ ਦੇ ਲੋਕਾਂ ਨੂੰ ਜਾਗਰੂਕ ਕਰਨ ਦੀ ਖਾਤਰ 4 ਤਰੀਕ ਨੂੰ, 4 ਜਨਵਰੀ ਨੂੰ 2025 ਨੂੰ ਵੱਡੀ ਮਹਾਰੈਲੀ ਰੱਖੀ ਆ। ਉੱਥੇ ਹਰਿਆਣੇ ਦੇ ਲੋਕਾਂ ਨੂੰ ਜਾਗਰੂਕ ਕਰਾਂਗੇ।